ਸੰਯੁਕਤ ਮੋਰਚੇ ਦੀ ਕਾਲ ਤੇ ਧੂੜ ਪਿੰਡ ਚੋਂ ਅੱਗੇ ਬਰਾਸ ਪਿੰਡ ਵੱਲ ਕਾਫਲਾ ਵਧਦਾ ਹੋਇਆ। ਬਾਰਾਂ ਤੇਰਾਂ ਪਿੰਡਾਂ ਦੇ ਵਿੱਚ ਦੀ ਅੱਜ ਕਾਫਲਾ ਲੈ ਕੇ ਸਾਰੀਆਂ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਪ੍ਰਦਰਸ਼ਨ ਕਰਨਗੀਆਂ, ਤਾਂ ਕਿ ਜਿਹੜੇ ਲੋਕਾਂ ਨੂੰ ਦੋ ਹਜ਼ਾਰ ਪੱਚੀ ਐਕਟ ਕਾਨੂੰਨਾਂ ਬਾਰੇ ਨਹੀਂ ਪਤਾ, ਬਿਜਲੀ ਬਿੱਲ, ਬੀਜ ਬਿੱਲ ਤੇ ਜਿਹੜਾ ਇਹਨਾਂ ਨੇ ਨਰੇਗਾ ਵਾਲਾ ਨਾਂ ਚੇਂਜ ਕਰਕੇ ਮਤਲਬ ਮਜ਼ਦੂਰਾਂ ਨਾਲ ਸਰਕਾਰ ਨੇ ਠੱਗੀ ਮਾਰਨ ਦਾ ਸਿਲਸਿਲਾ ਛ- ਛੇੜਿਆ, ਤੇ ਇੱਕ ਪਾਸੇ ਅਡਾਨੀਆਂ ਅੰਬਾਨੀਆਂ ਨੂੰ ਇੱਕ ਰੁਪਈਏ ਲੀਜ਼ ਤੇ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਕਰਾਈ ਜਾ ਰਹੀ ਹੈ, ਦੂਜੇ ਪਾਸੇ ਕੋਆਪਰੇਟ ਘਰਾਣਿਆਂ ਨੂੰ ਜ਼ਮੀਨਾਂ ਤੋਂ ਬਾਹਰ ਕਰਨ ਲਈ ਇਹੋ ਜਿਹੇ ਸਖਤ ਕਾਨੂੰਨ ਬਣਾਏ ਜਾ ਰਹੇ ਹਨ, ਤਾਂ ਕਿ ਕਿਸਾਨ ਮਜ਼ਦੂਰ ਖੇਤੀ ਕਿੱਤੇ ਤੋਂ ਬਾਹਰ ਹੋ ਜੇ ਤੇ ਸਰਕਾਰਾਂ ਸਾਰੀ ਜ਼ਮੀਨ ਤੇ ਕੋਆਪਰੇਟ ਘਰਾਣਿਆਂ ਦਾ ਕਬਜ਼ਾ ਕਰਾ ਸਕਣ। ਕਾਨੂੰਨ ਇੰਨੇ ਸਖਤ ਬਣਾ ਰਹੀਆਂ ਨੇ। ਇਸ ਨੂੰ ਮੁੱਖ ਰੱਖਦੇ ਹੋਏ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਅੱਜ ਪਾਤੜਾਂ ਬਲਾਕ ਦੇ ਵਿੱਚ ਇੱਕ ਜਨਵਰੀ ਤੋਂ ਲੈ ਕੇ ਚਾਰ ਜਨਵਰੀ ਤੱਕ ਚਾਰ ਦਿਨ ਲਗਾਤਾਰ ਇਹ ਕਾਫਲੇ ਨਿਕਲਣਗੇ। ਸੋ
ਉਹਦਾ ਸਾਲੇ ਗੱਡੀ ਲਿਆਏ ਮੋਟਰਸਾਈਕਲ ਕਿਹਨੂੰ?
ਦੀ।